ਅਮਨ ਭਾਈ, ਅੰਦਰ ਆਇਓ, ਜੇ ਨਹੀਂ ਨਿਕਲਦੇ ਫਿਰ ਕਿੱਥੋਂ ਕਰਨਾ ਚਲੀ ਹੈ।
ਕਿੱਥੇ ਕਿੱਥੇ ਕਿੱਥੇ?
ਇੱਕ ਮਿੰਟ ਲੈ ਆਓ, ਫੜ ਫੜ ਕੇ ਲਿਆ।
ਆ ਨੰਗਲ ਇੰਦੂ ਮੜਾਇਆ ਭਾਜੀ।
ਕਰੋ ਯਾਰ ਤੁਸੀਂ।
ਇਹ ਕਿੰਨੇ ਰਾਸ਼ਨ ਕਾਰਡ ਵੰਡੇ ਗਏ ਨੀਲੇ ਕਾਰਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਸਿੰਘ, ਆਮ ਆਦਮੀ ਪਾਰਟੀ, ਵਾਰਡ ਨੰਬਰ ਬਤਾਲੀ ਤੋਂ। ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਦੱਖਣੀ M L A doctor Inderbir Singh Nijjar, ਉਹਨਾਂ ਦਾ ਅੱਜ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਦਫ਼ਤਰ ਤੋਂ ਜਿਹੜੇ ਨੀਲੇ ਕਾਰਡ ਸਾਡੇ ਕੋਲ ਬਣ ਕੇ ਆਏ ਸੀ, ਉਹ ਅੱਜ ਅਸੀਂ ਕਾਰਡ ਵੰਡੇ ਨੇ। ਡਾਕਟਰ ਸਾਹਿਬ ਨੇ ਆਪ ਖੁਦ ਪਹੁੰਚਣਾ ਸੀ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕਾਰਡ ਵੰਡੇ ਜਾਂਦੇ। ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈ ਗਿਆ ਵਾ, ਬਹੁਤ ਜ਼ਰੂਰੀ ਮੀਟਿੰਗ ਉੱਥੇ। ਉਹਨਾਂ ਦੇ ਪੀਏ ਨਵਨੀਤ ਸ਼ਰਮਾ, ਉਹ ਅੱਜ ਪਹੁੰਚੇ ਨੇ ਅਤੇ ਉਹ ਆਪਣੇ ਹੱਥਾਂ ਨਾਲ ਆਪ ਕਾਰਡ ਵੰਡ ਕੇ ਗਏ ਨੇ। ਅਸੀਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਮੈਂ ਆਪ ਜੀ ਨੂੰ ਦੱਸਿਆ ਵਾ ਕਿ ਸਾਡੇ ਦਫ਼ਤਰ ਤੋਂ ਤਕਰੀਬਨ ਅਸੀਂ ਇੱਕ ਸੌ ਪਝੱਤਰ ਕਾਰਡ ਅਸੀਂ ਭੇਜੇ ਸੀ ਅਤੇ ਉਹਨਾਂ ਵਿੱਚੋਂ ਤਕਰੀਬਨ ਅੱਸੀ ਕਾਰਡ ਅੱਜ ਬਣ ਕੇ ਆ ਗਏ ਨੇ, ਜਿਹੜੇ ਅਸੀਂ ਵੰਡ ਚੁੱਕੇ ਹਾਂ। ਆਸ ਕਰਦੇ ਹਾਂ ਕਿ ਜਿਹੜੇ ਬਾਕੀ ਕਾਰਡ ਰਹਿ ਗਏ ਨੇ, ਉਹ ਵੀ ਬਹੁਤ ਛੇਤੀ ਬਣ ਜਾਣਗੇ ਅਤੇ ਅਸੀਂ ਉਹ ਵੀ ਕਾਰਡ ਅੱਗੇ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਨੂੰ ਪਹੁੰਚਾਵਾਂਗੇ। ਮਹਿਕਮੇ ਦਾ ਵੀ, ਇੰਸਪੈਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜ ਨੇ, ਸਾਰੇ ਬਹੁਤ ਵਧੀਆ ਹੋ ਰਹੇ ਨੇ। ਇਸੇ ਤਰ੍ਹਾਂ ਅਗਾਂਹ ਵੀ ਸਾਰੇ ਕੰਮ ਕਰਦੇ ਰਹਿਣਗੇ। ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ, ਕੋਈ ਪਰੇਸ਼ਾਨੀ ਹੋਵੇ, ਉਹ ਇਸ ਦਫ਼ਤਰ ਦੇ ਵਿੱਚ ਆਣ ਕੇ ਸਾਨੂੰ ਮਿਲਣ। ਅਸੀਂ ਡਾਕਟਰ ਸਾਹਿਬ ਕੋਲ ਕਹਿ ਕੇ ਅਤੇ ਉਹਦਾ ਬਹੁਤ ਜਲਦੀ ਹੱਲ ਕਰਵਾਇਆ ਜਾਊਗਾ।